ਸਸ ਰਾਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹ ਨਾ ਦਿੱਤਾ ਤਹਿਤ ਸਿਵਲਾਈਨ ਥਾਣੇ ਨੇ ਇੱਕ ਪਰਚਾ ਰਿਸਟ੍ਰਿਟ ਕੀਤਾ ਐਫ ਆਈ ਆਰ ਨੰਬਰ 40342025 ਅੰਡਰ ਸੈਕਸ਼ਨ 319 2204 ਬਿਜ਼ਨਸ ਪੀਐਸ ਸਿਵਲਾਈਨ ਇਹਦੇ ਚ ਇਹਨਾਂ ਨੇ ਰঞ্জੀਤ कौर ਲੇਡੀ ਅਰੈਸਟ ਕੀਤੀ ਹੈ ਵਾਈਫ ਆਫ ਹਰਪਾਲ ਸਿੰਘ ਜਿਹੜੀ ਕਿ ਪ੍ਰਤਾਪਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ ਤੇ ਐ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ADC Urban Development ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ ਤੇ ADC ਸਾਹਿਬ ਨੂੰ ਥੋੜਾ ਜਿਹਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬਿਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਆਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡੇ ਕਮਿਸ਼ਨਰਡ ਪੁਲਿਸ ਆਫਿਸ ਵਿੱਚ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਅ ਪੀ ਐਸ ਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹ ਇਹਦੇ ਤੇ ਐਫ ਆਈ ਆਈ ਨੰਬਰ 2067102023 ਅੰਡਰ ਸੈਕਸ਼ਨ 379 21 ਇੱਕ ਮਾਈਨਿੰਗ ਐਕਟ ਦੀ ਅਜਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫ ਆਈ ਆਈ ਨੰਬਰ 381632024 ਦੀ ਅੰਡਰ ਸੈਕਸ਼ਨ 279 427 419 420 465 71 73 170 171 ਆਈ ਪੀ ਸੀ ਪੁਲਿਸ ਸਟੇਸ਼ਨ ਸਿਵਲ ਲਾਈਨ ਇਹਦੇ ਚ ਨੇ ਆ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ ਉਹਦੇ ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ ਸਰ ਕਿੰਨੇ ਟਾਈਮ ਤੋਂ ਸਰਪਸਰ ਬਣ ਕੇ ਘੁੰਮ ਰਹੇ ਸੀ ਬਾਕੀ ਦੇਖੋ ਸਾਡੇ ਸਾਹਮਣੇ ਤਾਂ ਹੁਣੇ ਹੀ ਆਇਆ ਹੈ ਕਿ ਜਦੋਂ ADC ਸਾਹਿਬ ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਹਨੂੰ ਇੰਟਰੋਗੇਟਿਵਲੀ ਕਰਾਂਗੇ ਤੇ ਸਾਡੀ ਪੌਲੀਸੀ ਸਾਡੇ ਕੱਪੜੇ ਜੀ ਨਹੀਂ ਸਾਡੇ ਕੱਪੜੇ ਅਸੀ ਸਾਰੇ ਦੀ ਬੈਕਗ੍ਰਾਉਂਡ ਕੀ ਇਹਦਾ ਕੋਈ ਰਿਸ਼ਤੇਦਾਰ ਹੈਗਾ ਮੁਲਾਜ਼ਮ ਨੇ ਇਸ ਤਰ੍ਹਾਂ ਕਿਉਂਕਿ ਵੈਸੇ ਹੀ ਗਈ ਸੀ ਇਹਦੀ ਕਿ ਬੈਕਗ੍ਰਾਉਂਡ ਕੀ ਨਹੀਂ ਹਾਲੇ ਉਹ ਹਾਲੇ ਅਸੀਂ ਰਿਮਾਂਡ ਲੈ ਕੇ ਤੇ ਉਹਨੂੰ ਵੀ ਹਾਲੇ ਦੀ ਪੁੱਛਗਿੱਛ ਕਰਾਂਗੇ ਜੀ ਸਰ ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਮਾਮਲੇ 'ਚ ਜੁੜੇ ਹੋਏ ਨੇ ਮੈਂ ਜਿਵੇਂ ਤੁਹਾਨੂੰ ਕਿਹਾ ਇਨਵੈਸਟੀਗੇਸ਼ਨ ਦਾ ਹਾਲੇ ਟਾਈਮ ਨਹੀਂ ਸੰਭਲਿਆ ਕੋਈ ਬੰਦੇ ਨੂੰ ਮੈਂ ਠੱਗੀ ਕੀਤੀ ਮਾਰੀ ਸਰੇ ਸਾਲੇ ਤੱਕ ਸਾਹਮਣੇ ਨਹੀਂ ਆਇਆ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ ਹੈ ਪਹਿਲਾਂ ਇਹਦੇ ਤੇ ਪਹਿਲਾਂ ਹੈਗੇ ਜੀ ਐਮਡਬਲਿਊ ਗੱਡੀ ਵੀ ਹੈ ਬੀਐਮਡਬਲਿਊ ਵਾਲੀ ਜਿਹੜਾ ਮੈਂ ਦੱਸਿਆ ਐਫਆਈਆ ਨੰਬਰ 38 ਉਹ BMW ਦਾ ਅਸੀਂ ਪਤਾ ਕਰ ਲੈਂਦੇ ਆ। ਉਹ ਦਿੱਲੀ ਨੰਬਰ ਦੀ ਸੀ। ਕਿੱਡੀ ਕਿਸਾਤਰ ਹੈ ਜੀ ਇਹ ਮੇਰੇ। ਦੇਖੋ ਜੀ ਰਿਪੀਟਡ ਆਫੈਂਡਰ ਹੈਗੀ ਐ ਤੇ ਪਹਿਲਾਂ ਵੀ BMW ਦਿੱਲੀ ਨੰਬਰ ਵਾਲੀ ਲੈ ਕੇ ਫਿਰਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਛੂਟ ਪੁੱਲੀ ਜਣਾ ਤੇ ਏਡੀਸੀ ਸਾਹਿਬ ਦਾ ਨੇ एकदम ਮੈਨੂੰ ਮਤਲਬ ਦੱਸਿਆ ਸਰ ਇਹਦਾ ਦੀ ਫੈਮਿਲੀ ਬੈਕਗਰਾਉਂਡ ਕੀ ਹੈ ਕੌਮ ਉਹਨਾਂ ਦੇ ਨਾਮ ਨੂੰ ਕੋਈ ਪਰਟੀਸ਼ਨ ਦੇ ਅੰਦਰ ਹਲੇ ਦਾ ਫੈਮਿਲੀ ਬੈਕਗਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸੀ ਕੰਮ ਕਾਜ ਪਤਾ ਕਰ ਲੈਣਾ ਕੀ ਹੈਗਾ ਤੇ ਬਾਕੀ ਸਰਤਾਰਪੁਰ ਨਗਰ ਰਹਿੰਦੀ ਰੇਲਵੇ ਲਈ ਤੇ 43 ਸਾਲ ਦੀ ਉਮਰ ਹੈ ਜੀ ਭਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ ਨੇ ਹਰ ਤੱਕ ਐਸਾ ਚ ਤਾਂ ਕੋਈ ਸਾਹਮਣੇ ਨਹੀਂ ਪਰ ਜਿਹੜੀ BMW ਸੀਗੀ ਉਹ ਨਾਲ ਪਤਾ ਚੱਲਦਾ ਕਿ ਜਿਵੇਂ ਦਿੱਲੀ ਤੋਂ ਕੋਈ ਸੈਕੰਡ ਹੈਂਡ ਮਿਲ ਗਈ ਹੈ BMW ਦਾ ਹਸਬੰਡ ਪਤਾ ਜੀ ਹਾਂਜੀ ਵਧੀਆ ਹੱਗਰਾਂ ਦਾ ਇਹਨੂੰ ਪਤਾ ਜੀ ਸਾਰਾ ਨਹੀਂ ਮੈਂ ਹਲੇ ਕਮੈਂਟ ਨਹੀਂ ਕਰ ਸਕਦਾ ਸਰ ਕਿੰਨੇ ਕੁ ਲੋਕਾਂ ਨੇ ਇਸ ਤਰ੍ਹਾਂ ਦੀਆਂ ਠੱਡੀਆਂ ਕਰ ਚੁੱਕੀਆਂ ਆ ਕਿ ਡਿਮਾਂਡ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ ਜਦੋਂ ਉਹਨੇ ਦੱਸਿਆ ਕਿ ਲੇਡੀਜ਼ ਸਪੈਕਟ ਹੈ ਗਈਆਂ ਉਹਨਾਂ ਨੇ ਇਹਦਾ ਢਾਲਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈ ਗਈਆਂ ਤਾਂ ਆਪਣਾ ਬੈਲਟ ਨੰਬਰ ਦੱਸੋ ਉਦੋਂ ਹੀ ਫੜੀ